ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ, ਉਹਦੀ ਝੋਕ ਲੱਗ ਗਈ ਆ। ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ, ਬੱਸ ਉਦੋਂ ਆਣ ਕੇ ਵੱਜੀ ਆ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਬੜੀਆਂ ਸਵਾਰੀਆਂ ਜ਼ਖਮੀ ਹੋਈਆਂ, ਬੜੇ ਲੱਗੀ, ਦੋਨਾਂ ਗੋਡਿਆਂ ਨੂੰ ਲੱਗੀ ਹੈ।
ਤੁਹਾਡੇ ਲੱਗੀ ਸੱਟ ਕਿਤੇ?
ਇੱਕ ਬਲੈਰੋ ਗੱਡੀ ਤੇ ਸਵਾਰੀਆਂ ਨਾਲ ਭਰੀ ਹੋਈ ਨਿੱਜੀ ਬੱਸ ਦੀ ਜ਼ਬਰਦਸਤ ਟੱਕਰ ਹੋਈ। ਦੱਸਿਆ ਜਾ ਰਿਹਾ ਕਿ ਗੱਡੀ ਡਰਾਈਵਰ ਨੂੰ ਨੀਂਦ ਆਉਣ ਦੇ ਕਾਰਨ ਇਹ ਹਾਦਸਾ ਵਾਪਰਿਆ। ਦੱਸੀ ਕਿ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਨਿੱਜੀ ਬੱਸ ਸਵਾਰੀਆਂ ਲੈ ਕੇ ਫਤਿਹਗੜ੍ਹ ਚੂੜੀਆਂ ਵੱਲ ਜਾ ਰਹੀ ਸੀ, ਪਰ ਇੱਕ ਕਿਲੋਮੀਟਰ ਦੀ ਦੂਰੀ ਤੇ ਹੀ ਇੱਕ ਬਲੈਰੋ ਕਾਰ ਬੱਸ ਦੇ ਅੱਗੇ ਆ ਗਈ ਤੇ ਬੱਸ ਡਰਾਈਵਰ ਦੇ ਵੱਲੋਂ ਬਚਾਅ ਦੇ ਲਈ ਬੱਸ ਨੂੰ ਦੂਜੀ ਸਾਈਡ ਤੇ ਜਾ ਕੇ ਰੋਕ ਲਿਆ ਗਿਆ। ਹਾਦਸਾ ਜ਼ਬਰਦਸਤ ਸੀ, ਪਰ ਤੁਹਾਨੂੰ ਦੱਸਦੀ ਕਿ ਸਵਾਰੀਆਂ ਦੇ ਕਾਫੀ ਸੱਟਾਂ ਵੱਜੀਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਸਰ, ਇਹ ਤੋਂ ਫਤਿਹਗੜ੍ਹ ਅ, ਬਟਾਲੇ ਨੂੰ ਬੱਸ ਆਉਣ ਡਈ ਆ ਫਤਿਹਗੜ੍ਹ ਚੂੜੀਆਂ ਨੂੰ ਜਾਣ ਨੂੰ, ਤੇ ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ, ਉਹਦੀ ਝੋਕ ਲੱਗ ਗਈ ਆ। ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ, ਬੱਸ ਉਦੋਂ ਆਣ ਕੇ ਵੱਜੀ ਆ। ਤੇ ਹਾਂਜੀ, ਬੱਸ ਸਟੈਂਡ ਵੱਲ ਫਤਿਹਗੜ੍ਹ ਚੂੜੀਆਂ ਜਾਣੀ ਆ।
ਬੱਸ ਕਿੱਥੋਂ ਆਣ ਡਈ ਕਿੱਦਾਂ ਕਰੋ? ਬੱਸ ਸਟੈਂਡ ਵੱਲੋਂ ਆਣ ਡਈ?
ਤੇ ਬੱਸ ਇਹਦੇ ਝੋਕ ਲੱਗੀ ਬਲੈਰੋ ਵਾਲੇ, ਫੁੱਟਬਾਲ ਦੇ ਉੱਤੇ ਲੰਘਾਤੀ ਇਹਨੇ।
ਕੀ ਕਿੱਦਾਂ ਉਹ ਝੋਲ ਲੱਗੀ, ਕੀ ਹੋਇਆ? ਕਿਹਦੀ ਗਲਤੀ ਲੱਗਦੀ ਇਹ ਡਰਾਈਵਰ?
ਇਹਦੀ ਇਹਦੀ ਬਲੈਰੋ ਵਾਲੇ ਦਾ ਕਸੂਰ ਹੈ ਸਾਰਾ, ਗਲਤੀ ਬਲੈਰੋ ਦੀ ਹੈ।
ਤੁਸੀਂ ਕਿੱਥੇ ਬੈ ਵਿੱਚ ਸਵਾਰੀ?
ਅਸੀਂ ਮਿੰਨੀ ਬੱਸ ਦੇ ਉੱਤੇ ਅਸੀਂ ਫਤਿਹਗੜ੍ਹ ਚੂੜੀਆਂ ਨੂੰ ਜਾਣ ਡੇ।
ਕੀ ਨਾਮ?
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਲਖਵਿੰਦਰ ਕੌਰ।
ਕਿੱਥੋਂ ਆ ਰਹੇ, ਕਿੱਥੇ ਚੱਲੇ ਸੀ?
ਅਸੀਂ ਇੱਥੋਂ ਆਉਂਦੇ ਹਾਂ, ਬਟਾਲੇ ਆਉਂਦੇ ਹਾਂ, ਫਤਿਹਗੜ੍ਹ ਚੱਲੇ ਹਾਂ।
ਅੱਛਾ ਜੀ, ਕੀ ਹੋਇਆ ਦੱਸਿਆ ਜੀ?
ਤੇ ਬੱਸ ਦਾ ਐਕਸੀਡੈਂਟ ਹੋ ਗਿਆ, ਬਲੈਰੋ ਗੱਡੀ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਬੜੀਆਂ ਸਵਾਰੀਆਂ ਜ਼ਖਮੀ ਹੋਈਆਂ, ਬੜੇ ਲੱਗੀ, ਦੋਨਾਂ ਗੋਡਿਆਂ ਨੂੰ ਲੱਗੀ ਹੈ।
ਤੁਹਾਡੇ ਲੱਗੀ ਸੱਟ ਕਿਤੇ? ਤੇ ਕਸੂਰ ਕਿਹਦਾ ਸੀ, ਪਤਾ ਲੱਗਾ ਮਾੜਾ ਜਿਹਾ?
ਨਹੀਂ, ਮੈਨੂੰ ਨਹੀਂ ਜੇ ਪਤਾ, ਕਸੂਰ ਦਾ ਨਹੀਂ ਜੇ ਮੈਨੂੰ ਪਤਾ ਕਿਹਦੇ।
ਉਧਰ ਇਸ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਵਾਰੀਆਂ ਨੂੰ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਅਸਲ ਦੇ ਵਿੱਚ ਗਲਤੀ ਕਿਸ ਦੀ ਹੈ।
ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿੱਦਾਂ ਹੋਇਆ, ਪਤਾ ਲੱਗਾ?
ਇਹ ਨਾ ਖੁਸ਼ੀ ਵਾਟਿਕਾ ਦੇ ਲਾਗੇ ਨਾ ਸਾਡੇ ਮੁਨਸ਼ੀ ਨੇ ਇੱਕ ਫੋਨ ਆਇਆ, ਉਹਨਾਂ ਨੋਟ ਕਰਾਇਆ ਤਾਂ ਅਸੀਂ ਆਏ ਆ ਇੱਥੇ। ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਆ, ਫਤਿਹਗੜ੍ਹ ਚੂੜੀਆਂ ਜਾਣੀ ਸੀ।
ਜੀ। ਜੀ।
ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ, ਉਹ ਡਿਵਾਈਡਰ ਉਹ ਇੱਧਰ ਨੂੰ ਪਾਰ ਕਰ ਗਈ ਆ ਤੇ ਬੱਸ ਜਿਹੜੀ ਉਹਦੀ ਉਹਦੀ ਉਹ ਵੀ ਡਿਵਾਈਡਰ ਪਾਰ ਕਰਕੇ ਆ ਸਾਹਮਣੇ ਖੜੀ ਤੁਹਾਡੇ।
ਹਾਂਜੀ। ਹੂੰ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਹਾਂ, ਸਵਾਰੀਆਂ ਉਹ ਦੋ ਜਾਣੇ ਸੀ, ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਆਂਦੇ, ਦੋਨੋਂ ਜਾਣੇ ਰੈਫਰ ਕਰਤੇ ਆ।
ਅੱਛਾ ਜੀ।
ਤੇ ਬੱਸ 'ਚ ਮਾਮੂਲੀ ਲੱਗੀਆਂ ਨੇ, ਸੱਟਾਂ ਲੱਗੀਆਂ ਨੇ ਉਹਨਾਂ ਨੂੰ। ਹਾਂਜੀ, ਕਸੂਰ ਵੇਖਣ ਡਏ ਆ ਜੀ, ਵੇਖ ਕੇ ਬਾਕੀ ਹਾਦਸਾ ਤੁਹਾਡੇ ਸਾਹਮਣੇ ਹੀ ਆ, ਸਾਰੀ ਕਾਰਵਾਈ ਕਰ ਰਹੇ ਹਾਂ।
ਜੀ, ਕਸੂਰ ਕਿਹਦਾ ਪਤਾ ਲੱਗਾ ਕਿ ਇਸ ਟਾਈਮ ਕਿਹਦਾ?
ਸਵਾਰੀਆਂ ਦੇ ਦੱਸਣ ਮੁਤਾਬਿਕ ਬਲੈਰੋ ਗੱਡੀ ਜੋ ਚਲਾ ਰਿਹਾ ਸੀ, ਉਸ ਨੂੰ ਅਚਾਨਕ ਨੀਂਦ ਆਈ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਸਵਾਰੀਆਂ ਦੇ ਸੱਟਾਂ ਜ਼ਰੂਰ ਵੱਜੀਆਂ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.